ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਹਿਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਕੱਟੀ ਵਿਕਾਊ ਹੈ ਜੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਦੰਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਕਾਕਾ ਬਾਈ।
ਪਿੰਡ?
ਗਹਿਲ।
ਜ਼ਿਲ੍ਹਾ?
ਬਰਨਾਲਾ ਬਾਈ।
ਹਾਂਜੀ ਵੀ ਕੱਟੀ ਜਾਣਕਾਰੀ ਦਿਓ, ਕਿੰਨੇ ਮਹੀਨੇ ਦੀ ਆਪਣੀ?
ਕੱਟੀ ਬਾਈ ਸੋਲਾਂ ਸਤਾਰਾਂ ਮਹੀਨਿਆਂ ਦੀ ਹੈ।
ਠੀਕ ਹੈ ਜੀ।
ਹਾਂਜੀ।
ਅਹ ਥਾਨ ਦਿਖਾ ਦਿਓ ਜੀ। ਲਓ ਜੀ।
ਥਣ ਇੱਕ ਛੋਟੀ ਜਿਹੀ ਬੱਚੀ ਹੈ ਬਾਈ ਵਿਚਾਲੇ।
ਠੀਕ ਹੈ ਜੀ।
ਹਾਂ, ਦੋਵੇਂ ਥਣਾਂ ਦੇ ਵਿਚਾਲੇ ਨਾ ਛੋਟੀ ਜਿਹੀ ਬੱਚੀ ਹੈ।
ਠੀਕ ਹੈ ਜੀ, ਆਪਾਂ ਚੈੱਕ ਕਰ ਸਕਦੇ ਹੋ।
ਹਾਂਜੀ।
ਛੋਟੀ ਜਿਹੀ ਬੱਚੀ ਜ਼ਰੂਰ ਹੈਗੀ ਆ, ਇੱਕ ਹੀ ਆ ਪਰ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਉਹ ਛੋਟੀ ਜਿਹੀ ਹੈ ਬਿਲਕੁਲ, ਦੁੱਧ ਵੈਸੇ ਆਉਂਦਾ ਰਹਿੰਦਾ, ਵੱਡੇ ਥਾਣਾ ਦੁੱਧ। ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਬਾਈ ਫੋਨ ਤੇ ਜਮਾ ਜਾਇਜ਼ ਹੋਊਗਾ।
ਜਾਇਜ਼ ਹੋ ਗਿਆ ਜਮਾ।
ਹਾਂਜੀ।
ਠੀਕ ਹੈ ਜੀ। ਭਰਾ ਫੇਸ ਕੁਆਲਿਟੀ ਦੇਖ ਸਕਦੇ ਹੋ ਚੰਗੀ ਤਰ੍ਹਾਂ ਤੁਸੀਂ। ਫੇਰ ਥੋੜਾ ਡਰਦੀ ਹੈ ਕੈਮਰੇ ਤੋਂ, ਐ ਵੀ ਡਾਕਟਰ ਆ। ਲਓ ਜੀ, ਫੇਸ ਬਿਊਟੀ ਬਹੁਤ ਸੋਹਣੀ ਹੈ, ਇਹਦਾ ਵੀ ਦਿਖਾਣਾ ਤੁਹਾਨੂੰ। ਲਓ ਜੀ। ਠੀਕ ਹੈ, ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਤੋਰ ਦਿਓ ਵੀ। ਲੋ ਭਰਾ, ਕੱਟੀ ਮੂਹਰੋਂ ਲੇਦੀ ਹੈ, ਜਿਹਨੂੰ ਪਰਖ ਹੈਗੀ ਉਹਨੂੰ ਤਾਂ ਪਤਾ ਵੀ ਇਹ ਕਿਵੇਂ ਆ ਕੁਆਲਿਟੀ ਦੀ, ਹਨਾ ਜੀ। ਮਗਰੋਂ ਉੱਚੀ ਆ ਤੇ ਮੂਹਰੋਂ ਲੇਦੀ ਆ। ਇਹ ਆ ਗਈ ਮੋਹਰਾਂ ਚ। ਠੀਕ ਹੈ, ਪੂਛ ਜ਼ਰੂਰ ਚਿੱਟੀ ਆ, ਥੋੜੀ ਡਰਦੀ ਆ। ਬਸ ਕੋਈ ਨਾ, ਪਿਆਰ ਦੇ ਨਾਲ ਲਿਓ ਜੀ, ਪਿਆਰ ਨਾਲ ਬਸ। ਲਓ ਜੀ। ਬਸ ਤੋਰ ਕੋ ਤੱਕ ਉਹ ਕਰ ਦੋ, ਥੋੜੀ ਜਿਹੀ ਡਰ ਡਰਦੀ ਹੈ ਥੋੜੀ ਜਿਹੀ। ਲਓ ਜੀ, ਥੋੜਾ ਡਰਦੀ ਆ ਉਹਨੂੰ ਆਈ ਡਾਕਟਰ ਆ।
ਡਰਦੇ ਨਹੀਂ ਬਾਈ, ਖੁਰਾਕ ਪਈ ਵੀ ਹੈ ਇਹਨੂੰ।
ਅੱਛਾ, ਖੁਰਾਕ ਪਈ ਵੀ ਹੈ।
ਹਾਂਜੀ।
ਸਹੀ ਗੱਲ ਹੈ। ਲਓ ਜੀ, ਖਿੱਚ ਲਓ ਜੀ ਇਧਰ, ਮੈਂ ਇਧਰ ਹੋ ਜਾਣਾ ਸਾਈਡ ਜੀ। ਲਓ ਜੀ, ਚੱਲ ਪੁੱਤ, ਚੱਲ ਚੱਲ। ਲਓ ਜੀ, ਲਓ ਜੀ, ਲਓ ਜੀ। ਕੱਦ ਵੱਡ ਸੁੱਕਣਾ ਕਰਮ ਵਾਲੀ ਦਾ ਸੋਹਣਾ। ਬੰਦ ਜੀ, ਬੰਦ। ਲਓ ਜੀ, ਤੋਰਾ ਤਾਰਾ ਕਰਮ ਵਾਲੀ ਦਾ ਸੋਹਣਾ, ਮੂਹਰੋਂ ਲੇਦੀ ਆ। ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਦਾ ਨੰਬਰ ਭਰਾ ਆਪਾਂ ਸਕਰੀਨ ਤੇ ਲਾਵਾਂਗੇ, ਟਾਈਟਲ ਤੇ ਲਿਖਾਂਗੇ ਨੰਬਰ, ਉੱਪਰਲਾ ਨੰਬਰ ਬਾਈ ਦਾ ਹੀ ਹੋਊਗਾ, ਠੀਕ ਹੈ ਨਾ। ਅਹ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਠੀਕ ਹੈ ਜੀ। ਲਓ ਜੀ, ਕੱਦ ਵੱਡ ਸੁੱਕਣਾ ਸੋਹਣਾ ਕਰਮ ਵਾਲੀ ਦਾ, ਫੇਸ ਬਾਰੇ ਚੈੱਕ ਕਰ ਲਓ। ਥੋੜਾ ਜਿਹਾ ਘੁੰਮ ਜਾਂਦੀ, ਡਰਦੀ ਆ, ਫੋਨ ਤੋਂ ਹੋਇਆ ਡਾਕਟਰ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.